ਵੀ ਸਭ ਕੁਛ ਪਰਮੇਸ਼ਰ ਕੋਲੋਂ ਹੀ ਮਿਲਣਾ। ਜਿੱਧਰ ਮਰਜ਼ੀ ਭੱਜ ਲਾ, ਸਭ ਕੁਛ ਕਿੱਥੋਂ ਮਿਲਣਾ? ਮੈਂ ਪਰਮੇਸ਼ਰ ਤੋਂ ਹੀ ਮਿਲਣਾ। ਹਾਲੇਲੂਇਆ। ਧੰਨਵਾਦ ਕਰਿਆ ਕਰੋ, ਪਰਮੇਸ਼ਰ ਨੇ ਆਪਾਂ ਨੂੰ ਕਿੱਥੇ ਬੁਲਾ ਕੇ ਲਿਆਂਦਾ ਵਾ। ਰੁਲਦੇ ਫਿਰਦੇ ਸੀ ਆਪਾਂ ਵੀ। ਹਾਲੇਲੂਇਆ। ਹਰ ਇੱਕ ਚੀਜ਼ ਤੋਂ ਉਹਨੇ ਆਪਾਂ ਨੂੰ ਛੁਟਕਾਰਾ ਦਿੱਤਾ ਵਾ, ਤੁਹਾਨੂੰ ਵੀ ਦਿੱਤਾ ਹੋਊਗਾ। ਹਾਲੇਲੂਇਆ। ਆਪਾਂ ਮੁੜ ਕੇ ਨਹੀਂ ਉੱਧਰ ਝਾਕਣਾ ਵੀ ਕੀ ਹੁੰਦਾ ਵਾ। ਜੇ ਸੱਚਮੁੱਚ ਪਰਮੇਸ਼ਰ ਦਾ ਆਪਾਂ ਲੜ ਫੜਿਆ ਤਾਂ ਘੁੱਟ ਕੇ ਫੜ ਲੈਣਾ ਵਾ। ਹਾਲੇਲੂਇਆ। ਕਹਿੰਦਾ ਵੇਖਣਾ ਕਿ ਕੋਈ ਕਿਸੇ ਨਾਲ ਬੁਰੇ ਦੇ ਵੱਟੇ ਬੁਰਾ ਨਾ ਕਰੇ, ਸਗੋਂ ਇੱਕ ਦੂਏ ਲਈ ਸਭਨਾਂ ਲਈ ਸਦਾ ਭਲਾਈ ਦੇ ਪਿੱਛੇ ਲੱਗੇ ਰਹੋ। ਹਾਲੇਲੂਇਆ। ਐਂ ਨਹੀਂ ਕਹਿਣਾ ਉਹਨੂੰ ਮੇਰੇ ਨਾਲ ਬੁਰਾ ਕੀਤਾ, ਮੈਂ ਵੀ ਉਹਦੇ ਨਾਲ ਕਰਨਾ। ਇਹਦਾ ਫਲ ਕਿਹਨੇ ਦੇਣਾ ਆਪਾਂ ਨੂੰ? ਪਰਮੇਸ਼ਵਰ ਨੇ ਦੇਣਾ। ਹਾਲੇਲੂਇਆ। ਕਹਿੰਦਾ ਬੁਰੇ ਦੇ ਵੱਟੇ ਬੁਰਾ ਨਹੀਂ ਕਰਨਾ ਤੇ ਕੀ ਕਰਨਾ? ਮੈਂ ਹਰੇਕ ਦਾ ਭਲਾ ਕਰਨਾ, ਭਲਾਈ ਦੇ ਪਿੱਛੇ ਲੱਗੇ ਰਹੋ। ਕਿਹਦੇ ਪਿੱਛੇ? ਬੁਰਾਈ ਪਿੱਛੇ ਕਿਹਾ ਕਿ ਭਲਾਈ ਪਿੱਛੇ? ਭਲਾਈ ਪਿੱਛੇ। ਹਾਲੇਲੂਇਆ। ਕਹਿੰਦਾ ਨਿੱਤ ਪ੍ਰਾਰਥਨਾ ਕਰੋ, ਹਰ ਰੋਜ਼ ਪ੍ਰਾਰਥਨਾ ਕਰੋ। ਐਂ ਨਹੀਂ ਲਿਖਿਆ ਵੀ 6 ਮਹੀਨਿਆਂ ਬਾਅਦ ਕਰੋ, ਐਂ ਤਾਂ ਨਹੀਂ ਲਿਖਿਆ ਗਾ। ਕੀ ਕਹਿੰਦਾ? ਨਿੱਤ ਪ੍ਰਾਰਥਨਾ ਕਰੋ। ਹਾਲੇਲੂਇਆ। ਕਹਿੰਦਾ ਹਰ ਹਾਲ ਵਿੱਚ ਧੰਨਵਾਦ ਕਰੋ, ਕਿਉਂ ਜੋ ਤੁਹਾਡੇ ਲਈ ਮਸੀਹ ਯੀਸ਼ੂ ਵਿੱਚ ਪਰਮੇਸ਼ਰ ਦੀ ਇਹੋ ਇੱਛਾ ਹੈ। ਹਰ ਹਾਲ ਵਿੱਚ, ਚਾਹੇ ਆਪਾਂ ਨੂੰ ਦੁੱਖ ਹੈ, ਚਾਹੇ ਆਪਾਂ ਨੂੰ ਸੁੱਖ ਹੈ। ਹਾਲੇਲੂਇਆ। ਐਂ ਨਹੀਂ ਗਾ ਵੀ ਦੁੱਖ ਵੇਲੇ ਪਰਮੇਸ਼ਰ ਨੂੰ ਪੁਕਾਰਨਾ, ਨਹੀਂ। ਉਹ ਕਹਿੰਦਾ ਹਰ ਹਾਲ ਦੇ ਵਿੱਚ। ਹਾਲੇਲੂਇਆ। ਕਿਹਨੂੰ ਯਾਦ ਕਰਨਾ ਮੈਂ? ਪਰਮੇਸ਼ਰ ਨੂੰ। ਧੰਨਵਾਦ ਕਿਹਦਾ ਕਰਨਾ ਹੈ? ਪਰਮੇਸ਼ਰ ਦਾ। ਕਹਿੰਦਾ ਆਤਮਾ ਨੂੰ ਨਾ ਬੁਝਾਓ, ਅਗੰਮ ਵਾਕਾਂ ਨੂੰ ਤੁੱਛ ਨਾ ਜਾਣੋ। ਆਤਮਾ ਕੀ ਨੂੰ? ਆਤਮਾ ਨੂੰ ਕਹਿੰਦਾ ਨਾ ਬੁਝਾਓ। ਹਾਲੇਲੂਇਆ। ਜੇ ਆਪਾਂ ਸੱਚਮੁੱਚ ਪਰਮੇਸ਼ਰ ਦੂਰ, ਫਿਰ ਆਪਣੇ ਅੰਦਰੋਂ ਆਤਮਾ ਵੀ ਚਲਿਆ ਜਾਂਦਾ ਵਾ। ਹਾਲੇਲੂਇਆ। ਪਰਮੇਸ਼ਰ ਨੇ ਆਪਾਂ ਨੂੰ ਆਪਦੇ ਆਤਮਾ ਦੇ ਨਾਲ ਭਰਿਆ ਵਾ। ਕਹਿੰਦਾ ਇਹਨੂੰ ਨਾ ਬੁਝਾਓ। ਕਹਿੰਦਾ ਅਗੰਮ ਵਾਕਾਂ ਨੂੰ ਤੁੱਛ ਨਾ ਜਾਣੋ। ਜੋ ਵਚਨ ਲਿਖੇ ਆ ਪਰਮੇਸ਼ਰ ਨੇ ਬਾਈਬਲ ਦੇ ਵਿੱਚ ਲਿਖੇ, ਉਹ ਆਪਾਂ ਨੂੰ ਸਮਝਾਉਣ ਲਈ। ਕਹਿੰਦਾ ਇਹਨਾਂ ਨੂੰ ਤੁੱਛ ਨਾ ਜਾਣੋ। ਹਾਲੇਲੂਇਆ। ਕਹਿੰਦਾ ਸਭਨਾਂ ਗੱਲਾਂ ਨੂੰ ਪਰਖੋ, ਖਰੀਆਂ ਨੂੰ ਫੜੀ ਰੱਖੋ। ਕੀ ਕਹਿੰਦਾ? ਸਭਨਾਂ ਗੱਲਾਂ ਨੂੰ ਪਰਖੋ ਕਹਿੰਦਾ। ਹਾਲੇਲੂਇਆ। ਪਰਖੋ ਹਰੇਕ ਨੂੰ, ਜਿਹੜੀਆਂ ਖਰੀਆਂ ਉਹਨਾਂ ਨੂੰ ਸਾਂਭ ਕੇ ਰੱਖੋ, ਜਿਹੜੀਆਂ ਨਹੀਂ ਆਪਣੇ ਕੰਮ ਦੀਆਂ ਉਹਨਾਂ ਨੂੰ ਕੱਢ ਦਿਓ। ਹਾਲੇਲੂਇਆ। ਕਹਿੰਦਾ ਪਰ ਆਪਾਂ ਨੂੰ ਗਾਲਾਂ ਗੂਲਾਂ ਚੇਤੇ ਰਹਿ ਜਾਂਦੀਆਂ। ਕਿਸੇ ਨੇ ਆਪਾਂ ਨੂੰ ਮਾੜੀ ਜਿਹੀ ਗੱਲ ਕਹੀ ਹੋਵੇ, ਉਹ ਆਪਾਂ ਨੂੰ ਯਾਦ ਰਹਿ ਜਾਂਦੀ। ਫਲਾਨੇ ਨੇ ਮੈਨੂੰ ਅੱਜ ਤੋਂ ਭਲਾ 20 ਸਾਲ 30 ਸਾਲ ਪਹਿਲਾਂ ਕਿਹਾ, ਉਹ ਆਪਾਂ ਨੂੰ ਯਾਦ ਰਹਿ ਜਾਂਦੀ ਹੈ ਅਤੇ ਖਰੀ ਗੱਲ ਆਪਣੇ ਅੰਦਰ ਨਹੀਂ ਟਿਕਦੀ। ਹਾਲੇਲੂਇਆ। ਪੁਰਾਣੀਆਂ ਗੱਲਾਂ ਨੂੰ ਕਹਿੰਦਾ ਕੱਢ ਦਿਓ ਅਤੇ ਖਰੀਆਂ ਨੂੰ ਫੜ ਕੇ ਰੱਖੋ। ਹਾਲੇਲੂਇਆ। ਕਹਿੰਦਾ ਹਰ ਪ੍ਰਕਾਰ ਦੀ ਬਦੀ ਤੋਂ ਲਾਂਭੇ ਰਹੋ। ਜਿਹੜੇ ਬੁਰੇ ਕੰਮ ਉਹ ਤੋਂ ਕੀ ਹੋ ਜਾਓ? ਲਾਂਭੇ ਹੋ ਜਾਓ, ਦੂਰ ਹੋ ਜਾਓ ਉਹਦੇ ਕੋਲੋਂ। ਹਾਲੇਲੂਇਆ। ਕਹਿੰਦਾ ਅਤੇ ਸ਼ਾਂਤੀ ਦਾਤਾ ਪਰਮੇਸ਼ਰ ਆਪੇ ਤੁਹਾਨੂੰ ਪੂਰੀ ਤਰ੍ਹਾਂ ਪਵਿੱਤਰ ਕਰੇ ਅਤੇ ਤੁਹਾਡਾ ਆਤਮਾ ਅਤੇ ਜੀਵ ਅਤੇ ਸਰੀਰ ਸਾਡੇ ਪ੍ਰਭੂ ਯੀਸ਼ੂ ਮਸੀਹ ਦੇ ਆਉਣ ਦੇ ਵੇਲੇ ਦੋਸ਼ ਰਹਿਤ ਸੰਪੂਰਨ ਬਚਿਆ ਰਹੇ। ਹਾਲੇਲੂਇਆ। ਜਦੋਂ ਪ੍ਰਭੂ ਯੀਸ਼ੂ ਨੇ ਆਉਣਾ, ਆਪਣੇ ਸਰੀਰ ਵਿੱਚ ਕੋਈ ਇਹੋ ਜਿਹੀ ਨਹੀਂ ਹੋਣੀ ਚਾਹੀਦੀ ਗਲਤੀ। ਹਾਲੇਲੂਇਆ। ਕੀ ਹੋਵੇ ਇਹ?
ਕੀ ਹੋਵੇ, ਦੋਸ਼ ਨਾ ਇਹ 'ਤੇ ਕੋਈ ਲੱਗੇ। ਕਦੋਂ ਤੱਕ? ਜਦੋਂ ਨੂੰ ਪ੍ਰਭੂ ਯੀਸ਼ੂ ਨੇ ਆਉਣਾ। ਹਾਲੇਲੂਇਆ। ਉਹ ਕਹਿੰਦਾ ਫਿਰ ਮੈਂ ਉਹ ਚੰਗਿਆਂ ਨੂੰ ਲੈ ਜਾਊਂਗਾ ਨਾਲ, ਖਰਿਆਂ ਨੂੰ ਦੂਜਿਆਂ ਨੂੰ ਕਹਿ ਦੂੰ ਮੈਂ ਤੁਹਾਨੂੰ ਜਾਣਦਾ ਨਹੀਂ। ਹਾਲੇਲੂਇਆ। ਕਹਿੰਦਾ ਤੁਹਾਡਾ ਸੱਦਣ ਵਾਲਾ ਵਫਾਦਾਰ ਹੈ ਅਤੇ ਉਹ ਅਜਿਹਾ ਹੀ ਕਰੇਗਾ। ਹਾਲੇਲੂਇਆ। ਜਿਹਨੇ ਆਪਾਂ ਨੂੰ ਸੱਦਿਆ ਉਹ ਕੀ ਵਫਾਦਾਰ ਹੈ ਕਿ ਕੀ ਹੈ? ਕਿ ਵਫਾਦਾਰ ਨਹੀਂਗਾ? ਵਫਾਦਾਰ ਹੈ। ਹਾਲੇਲੂਇਆ। ਆਪਣੇ ਨਾਲ ਜ਼ਿਆਦਾ ਵਫਾਦਾਰ ਹੈ। ਹਾਲੇਲੂਇਆ। ਜਿਹੜਾ ਸੱਦਣ ਵਾਲਾ ਕੀ ਕਹਿੰਦਾ? ਤੁਹਾਡਾ ਸੱਦਣ ਵਾਲਾ ਵਫਾਦਾਰ ਹੈ ਅਤੇ ਉਹ ਅਜਿਹਾ ਹੀ ਕਰੇਗਾ। ਹਾਲੇਲੂਇਆ। ਕਹਿੰਦਾ ਹੇ ਭਰਾਵੋ ਸਾਡੇ ਲਈ ਪ੍ਰਾਰਥਨਾ ਕਰੋ। ਹਾਲੇਲੂਇਆ। ਆਪਾਂ ਪ੍ਰਾਰਥਨਾ ਪ੍ਰਭੂ ਯੀਸ਼ੂ ਦੀ ਕਰਦੇ ਹੀ ਰਹਿਣਾ ਵੈ। ਹਾਲੇਲੂਇਆ। ਫਿਰ ਪ੍ਰਭੂ ਯੀਸ਼ੂ ਦੀ ਕਿਰਪਾ ਆਪਣੇ 'ਤੇ ਬਣੀ ਰਹੂਗੀ। ਕਦੋਂ ਤੀਕਰ? ਹਮੇਸ਼ਾ ਹੀ ਬਣੀ ਰਹਿਣੀ ਹੈ। ਹਾਲੇਲੂਇਆ। ਪ੍ਰਭੂ ਯੀਸ਼ੂ ਨੇ ਆਪਾਂ ਨੂੰ ਬੁਲਾਇਆ, ਉਹਨੇ ਕੁਛ ਸੋਚ ਸਮਝ ਕੇ ਆਪਾਂ ਨੂੰ ਬੁਲਾਇਆ ਆਪਦੇ ਕੋਲ। ਆਪਦੇ ਆਪ ਕੋਈ ਨਹੀਂ ਆਉਂਦਾ। ਜੇ ਕਵੇ ਨਾ ਮੈਂ ਆਪਦੇ ਆਪ ਆਇਆ, ਮੈਂ ਆਪਦੇ ਆਪ ਕੋਈ ਨਹੀਂ ਆਉਂਦਾ ਪਰਮੇਸ਼ਰ ਕੋਲੇ। ਹਾਲੇਲੂਇਆ। ਜਿਹਨੂੰ ਪਰਮੇਸ਼ਰ ਸੱਦਦਾ ਉਹੀ ਉਹਦੇ ਕੋਲੇ ਆ ਕੇ ਬਹਿੰਦਾ ਵੈ। ਹਾਲੇਲੂਇਆ। ਤਰ੍ਹਾਂ ਜਦੋਂ ਪ੍ਰਭੂ ਯੀਸ਼ੂ ਜੀ 40 ਦਿਨ ਧਰਤੀ 'ਤੇ ਰਹਿ ਕੇ ਉਠਾਏ ਗਏ ਸੀ, ਆਪਾਂ ਦੋ ਵਚਨ ਉਹਦੇ ਪੜਾਂਗੇ। Hallelujah, hallelujah, hallelujah. ਜਦੋਂ ਪ੍ਰਭੂ ਯੀਸ਼ੂ ਜੀ ਕਿੰਨੇ ਦਿਨ ਰਹੇ ਸੀ ਧਰਤੀ 'ਤੇ? 40 ਦਿਨ ਰਹੇ ਸੀ। ਹਾਲੇਲੂਇਆ। ਫਿਰ ਉਹ ਕੀ ਕੀਤੇ ਸੀਗੇ? ਉਠਾਏ ਗਏ ਸੀ, ਧਰਤੀ ਤੋਂ ਉਠਾਏ ਗਏ ਸੀਗੇ। ਹਾਲੇਲੂਇਆ। ਅੱਜ 40ਵਾਂ ਦਿਨ, ਅੱਜ ਪਰਮੇਸ਼ਰ ਨੇ ਕੀ ਕਰਨਾ? ਵੱਡੇ ਉਹ ਆਪ ਚਲਾ ਗਿਆ, ਉਹ ਆਪਦੀ ਸ਼ਕਤੀ ਦੇ ਗਿਆ। ਆਪਾਂ ਕਿਹਨੂੰ ਦੇ ਗਿਆ? ਆਪਦੇ ਚੇਲਿਆਂ ਨੂੰ ਦੇ ਗਿਆ। ਹਾਲੇਲੂਇਆ।